ਆਹ ਦੇਖੋ ਕੀ ਹਾਲ ਹੋਇਆ, ਇਹ ਤਾਂ ਸਾਰੇ ਹੀ ਗਿਆ, ਡਿੱਗ ਗਈ। ਉਧਰੋਂ ਕੰਧ ਕੁੰਧ ਉਹ ਵੀ ਗਈ, ਉਹ ਵੀ ਡਿੱਗਣ ਵਾਲੀ ਆਈ, ਨਹੀਂ ਪਤਾ ਕਿਹੜੇ ਵੇਲੇ ਡਿੱਗ ਜੇ ਉਧਰ ਨੂੰ। ਆਹ ਦੇਖੋ ਉੱਪਰੋਂ। ਸੋਟੀ ਕਿੱਥੇ ਆ ਤੁਹਾਡੀ?
ਟੱਟੀ ਟੱਟੀ ਗੁੰਮ ਗਈ।
ਕਿੱਥੇ ਗੁੰਮ
ਉੱਪਰ।
ਮੀਂਹ 'ਚ ਤੁਹਾਡੀ ਦਾੜੀ ਨਾ ਖੁਰ ਜੇ। ਆਪਾਂ ਨੇ ਵੀ ਪਿੰਡ ਚੋਂ ਕਰਿਆ ਸੀਗਾ ਰਾਸ਼ਨ ਵਗੈਰਾ ਇਕੱਠਾ, ਤੇ ਆਪਾਂ ਨੂੰ ਆਏ ਸੀਗਾ, ਮੈਂ ਕਿਹਾ ਚਲੋ ਆ ਦੋ ਚਾਰ ਦਿਨ ਹੋਰ ਲੰਘ ਜਾਣ ਦੇ, ਨਾਲੇ ਸਾਰੇ ਜਾਣੇ ਸਪਰੇਹਾਂ ਕਰ ਲੈਣਗੇ, ਫੇਰ ਜਾਵਾਂਗੇ। ਤੇ ਕਿਉਂਕਿ ਫਿਰ ਆਇਆ ਵੀ ਫਿਰ ਪਾਣੀ ਵੀ ਉੱਤਰ ਜੂਗਾ ਥੋੜ੍ਹਾ ਜਿਹਾ ਥੱਲੇ, ਤੇ ਫਿਰ ਉੱਥੇ ਤੱਕ ਗਾਹਾਂ ਤੱਕ ਟਰੈਕਟਰ ਜਾ ਸਕਣਗੇ, ਨਹੀਂ ਤਾਂ ਫਿਰ ਬੋਟਾਂ ਤੇ ਸਮਾਨ ਜਾਂਦਾ ਗਾ, ਕਿਉਂਕਿ ਵਜਨ ਵਜਨ ਵਾਲਾ ਸਮਾਨ ਆ ਸਾਰਾ, ਆਟਾ ਊਟਾ ਫੀਡ ਫੂਡ, ਤੇ ਫਿਰ ਉੱਥੇ ਤੱਕ ਟਰੈਕਟਰ ਜੱਬਾ ਜਾਣਗੇ ਘਰਾਂ ਤੱਕ। ਆ ਆਪਣੇ ਬਾਗਲ ਵਾਲੀ ਛੱਤ ਡਿੱਗ ਗਈ ਤੂੜੀ ਵਾਲੇ ਦੀ। ਆਹ ਦੇਖੋ ਕੀ ਹਾਲ ਹੋਇਆ, ਇਹ ਤਾਂ ਸਾਰੇ ਹੀ ਗਿਆ, ਡਿੱਗ ਗਈ। ਉਧਰੋਂ ਕੰਧ ਕੁੰਧ ਉਹ ਵੀ ਗਈ, ਉਹ ਵੀ ਡਿੱਗਣ ਵਾਲੀ ਆਈ, ਨਹੀਂ ਪਤਾ ਕਿਹੜੇ ਵੇਲੇ ਡਿੱਗ ਜੇ ਉਧਰ ਨੂੰ। ਉਹ ਪਰਲੀ ਵੀ ਡਿੱਗਣ ਵਾਲੀ ਹੈ, ਇਹ ਤਾਂ ਸਾਰੀ ਦੁਬਾਰੇ ਪਾਉਣਾ ਪਊਗਾ। ਚਲੋ ਕੀ ਕਰ ਸਕਦੇ ਆ ਜਾਣਾ, ਰੱਬ ਦੀ ਮਰਜ਼ੀ। ਚਲ ਐਂ ਵੀ ਪਸ਼ੂਆਂ ਦਾ ਬਚਾਅ ਬਚੂ ਰਹਿ ਗਿਆ। ਇੱਧਰਲੀ ਸਾਈਡ ਆ ਨਹੀਂ ਡਿੱਗੇ ਡੁੱਗਿਆ
ਹਜੇ ਉਹਨੂੰ ਸਪੋਰਟ ਲਾਉਣੀ ਪਊ।
ਹੈ।
ਇਹਨੂੰ ਸਪੋਰਟ ਲਾਉਣੀ ਪਊਗੀ ਆ ਨਾ ਡਿੱਗ।
ਆਹ ਇੱਧਰ ਸਾਰੇ ਤੇੜ ਆ ਗਈ। ਆਹ ਦੇਖੋ ਉੱਪਰੋਂ, ਆਹ ਇੱਧਰੋਂ ਵੀ ਸਾਰੀ ਡਿੱਗਣ ਵਾਲੀ ਹੈ, ਇਹ ਤਾਂ ਸਾਰੀ ਗਈ। ਕੇਰਾਂ ਅਸੀਂ ਇੱਕ ਵਾਰੀ ਐਂ ਸਪੋਰਟ ਜੀ ਲਾ ਕੇ ਤੇ ਐਂ ਕਰਤਾ। ਇਹਦੇ ਥੱਲੇ ਆਪਣੇ ਕੋਲ ਪੱਲੀ ਬਹੁਤ ਵੱਡੀ ਸੀਗੀ, ਤੇ ਇਹ ਇੱਥੇ ਗੇਟ ਤੇ ਪਾਉਣ ਨੂੰ ਬਣਾਈ ਸੀ ਪੱਲੀ, ਤੇ ਇਹ ਫਿਰ ਆਪਾਂ ਨੇ ਸਾਰੀ ਪੱਲੀ ਬਸ ਪਾਤੀ ਥੱਲੇ, ਤੇ ਉੱਤੇ ਐਂ ਜੇ ਕਾਗਜ਼ ਉਹ ਕਰਤਾ। ਮੈਂ ਕਿਹਾ ਜੇ ਥੋੜ੍ਹਾ ਬਹੁਤਾ ਮੀਂਹ ਆਇਆ ਵੀ ਚਲੋ ਤੂੜੀ ਤੇ ਬਚਤ ਤਾਂ ਰਹਿ ਜੂ, ਤੂੜੀ ਦੀ ਗਿੱਲੀ ਨਹੀਂ ਹੋਊਗੀ, ਕਿਉਂਕਿ ਇਹ ਤਾਂ ਸਾਰਾ ਹੁਣ ਢਾਕੀ ਕਰਨਾ ਪਊਗਾ ਸੈੱਟ। ਤੇ ਕਿਰਾ ਇੱਧਰੋਂ ਐਂ ਪਾਣੀ ਲੰਘਦਾ ਕਰਤਾ ਵੀ ਜੇ ਪਾਣੀ ਪੂਣੀ ਮੀਂਹ ਆ ਵੀ ਗਿਆ ਪਾਣੀ ਲੰਘ ਜੂ ਇੱਧਰ। ਤੇ ਬਾਕੀ ਇਹ ਤੇ ਦੇਖ ਦਿਆਂਗੇ, ਕੱਲ੍ਹ ਕੁੱਲ ਨੂੰ ਲਿਆ ਕੇ ਪਾ ਦਾਂਗੇ ਵੱਡਾ ਕਾਗਜ਼ ਇਹਦੇ ਉੱਤੇ। ਹਾਂਜੀ ਮਿੱਤਰੋ, ਆਪਾਂ ਆ ਗਏ ਸੀ ਆਪਣੇ ਖੇਤ, ਤੇ ਆਪਣੀ ਜੀਰੀ ਨਿਸਰਨ ਲੱਗ ਗਈ ਵਿੱਚ ਵਿੱਚ, ਆਹ ਵੇਖੋ। ਤੇ ਬਾਕੀ ਆਪਾਂ ਕੱਲ੍ਹ ਨੂੰ ਸਪਰੇਅ ਕਰਾਂਗੇ। ਤੇ ਮੋਟਰ ਲਾਈਟ ਆਈ ਹੋਈ ਸੀਗੀ, ਮੈਂ ਕਿਹਾ ਚਲੋ ਆਹ ਖਾਲ ਜਿਹਾ ਭਰ ਲੈਣੇ ਹੈਗੇ, ਫਿਰ ਸੌਖਾ ਹੋ ਜਾਊਗਾ। ਨਹੀਂ ਕੱਲ੍ਹ ਨੂੰ ਕੀ ਪਤਾ ਮੌਕੇ ਤੇ ਨਾ ਹੋਵੇ ਲਾਈਟ, ਫਿਰ ਪਾਣੀ ਦੀ ਜ਼ਰੂਰਤ ਹੋਣੀ ਹੈਗੀ।
ਆਹ ਬੂਟੇ ਹੁਣ ਵਧਣ ਲੱਗੇ ਨੇ ਅਮਰੂਦਾਂ ਦੇ, ਜਿਵੇਂ ਦੀ ਥੋੜੀ ਜਿਹੀ ਗਰਮੀ ਘਟੀ ਹੈਗੀ। ਆਹ ਬਹੁਤ ਵੱਡਾ ਹੋ ਗਿਆ ਤੇ ਆਹ ਵੀ ਵਧੀਆ ਹੋਣ ਲੱਗ ਗਿਆ। ਬਾਕੀ ਆਹ ਔਲੇ ਦਾ ਤਾਂ ਬਹੁਤ ਵਧੀਆ ਹੋਇਆ ਪਿਆ ਗਾ। ਬਾਕੀ ਜਿਹੜੀਆਂ ਵੱਟਾਂ ਤੇ ਭਰਿੰਡੀਆਂ ਭਰੁੰਡੀਆਂ ਵਾਲੇ ਦੱਬਿਆ ਸੀਗੀਆਂ, ਉਹ ਤਾਂ ਆਹੀ ਥੋੜੀਆਂ ਜਿਹੀਆਂ ਹੋਈਆਂ ਨੇ ਬਸ। ਇੱਧਰ ਇੱਧਰ ਤਾਂ ਬਿਲਕੁਲ ਨਹੀਂ ਹੈਗੀ ਆ। ਸਾਰੀ ਵੱਟ ਤੇ ਦੱਬੇ ਸੀ ਭਰਿੰਡੀ ਦਾ ਬੀਜ, ਸਾਰੀ ਵੱਟ ਤੇ ਦੱਬੇ ਸੀ ਭਰਿੰਡੀਆਂ ਦੇ ਬੀਜ ਆਪਣੇ। ਹੁਣ ਵੀ ਵਿੱਚ ਵਿੱਚ ਵੈਸੇ ਰੱਬ ਮੀਂਹ ਵਾਲਾ ਮੌਸਮ ਕਰ ਲਾਂਦਾ ਹੈਗਾ। ਅੱਜ ਵੀ ਥੋੜਾ ਜਿਹਾ ਲੱਗਦਾ ਹੈਗਾ ਮੌਸਮ ਵੀ ਮੀਂਹ ਆ ਨਾ ਜਾਵੇ ਕਿਤੇ, ਤਾਂ ਹੀ ਆਪਾਂ ਤੂੜੀ ਵਾਲੇ ਦਾ ਉਹਦੇ ਇੰਤਜ਼ਾਮ ਕਰਿਆ ਵੀ ਚਲੋ ਆਪਣੀ ਤੂੜੀ ਨਾ ਗਿੱਲੀ ਹੋ ਜੇ, ਕਿਉਂਕਿ ਹੁਣ ਨਾਲ ਦੀ ਨਾਲ ਤਾਂ ਉਹ ਪਾਇਆ ਵੀ ਨਹੀਂ ਜਾਂਦਾ ਹੈਗਾ। ਹੜ੍ਹਾਂ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਗਾ। ਜਿਹੜੇ ਇਲਾਕੇ ਦਰਿਆਵਾਂ ਦਰਿਊਵਾਂ ਦੇ ਨਾਲ ਲੱਗਦੇ ਸੀਗੇ, ਉੱਥੇ ਉੱਥੇ ਜ਼ਿਆਦਾ ਨੁਕਸਾਨ ਹੈਗਾ। ਤੇ ਵੈਸੇ ਸੇਵਾ ਤਾਂ ਬਹੁਤ ਲੋਕ ਕਰ ਰਹੇ ਨੇ, ਬਹੁਤ ਸਮਾਨ ਜਾ ਰਿਹਾ ਸੇਵਾ ਖਾਤਰ, ਤੇ ਬਹੁਤ ਬਾਕੀ ਸਿੰਗਰ ਵਗੈਰਾ, ਸਿੰਗਰ ਸੁੰਗਰ ਵੀ ਸਾਰੇ ਤੇ ਹੋਰ ਵੀ ਲੋਕ ਅੱਗੇ ਆਏ ਨੇਗੇ ਸੇਵਾ ਲਈ। ਚੰਗੀ ਗੱਲ ਹੈਗੀ। ਵੈਸੇ ਆਪਣੇ ਪੰਜਾਬੀ ਤਾਂ ਸੇਵਾ ਲਈ ਤਿਆਰ ਹੀ ਰਹਿੰਦੇ ਨੇਗੇ। ਆਪਾਂ ਨੇ ਵੀ ਪਿੰਡ ਚੋਂ ਕਰਿਆ ਸੀਗਾ ਰਾਸ਼ਨ ਵਗੈਰਾ ਇਕੱਠਾ, ਤੇ ਆਪਾਂ ਨੂੰ ਐਂ ਸੀਗਾ, ਮੈਂ ਕਿਹਾ ਚਲੋ ਆਹ ਦੋ ਚਾਰ ਦਿਨ ਹੋਰ ਲੰਘ ਜਾਣ ਦੇ, ਨਾਲੇ ਸਾਰੇ ਜਾਣੇ ਸਪਰੇਹਾਂ ਕਰ ਲੈਣਗੇ, ਫੇਰ ਜਾਵਾਂਗੇ। ਤੇ ਕਿਉਂਕਿ ਫਿਰ ਐਂ ਵੀ ਫਿਰ ਪਾਣੀ ਵੀ ਉੱਤਰ ਜੂਗਾ ਥੋੜ੍ਹਾ ਜਿਹਾ ਥੱਲੇ, ਤੇ ਫਿਰ ਉੱਥੇ ਤੱਕ ਗਾਹਾਂ ਤੱਕ ਟਰੈਕਟਰ ਜਾ ਸਕਣਗੇ, ਨਹੀਂ ਤਾਂ ਫਿਰ ਬੋਟਾਂ ਤੇ ਸਮਾਨ ਜਾਂਦਾ ਗਾ, ਕਿਉਂਕਿ ਵਜਨ ਵਜਨ ਵਾਲਾ ਸਮਾਨ ਆ ਸਾਰਾ, ਆਟਾ ਊਟਾ ਫੀਡ ਫੂਡ, ਤੇ ਫਿਰ ਉੱਥੇ ਤੱਕ ਟਰੈਕਟਰ ਜੱਬਾ ਜਾਣਗੇ ਘਰਾਂ ਤੱਕ। ਆਹ ਬੰਗੀ ਵਾਲੀ ਕਾਫੀ ਜ਼ਿਆਦਾ ਨਿਸਰਨ ਲੱਗ ਗਈ, ਉਹਦੇ ਨਾਲ ਫਰਕ ਹੈਗਾ। ਆਹ ਵੇਖੋ, ਨਾਲੇ ਆਹ ਵੇਖੋ। ਵੈਦਰ ਬਹੁਤ ਜ਼ਿਆਦਾ ਛੇਤੀ ਚੇਂਜ ਹੋਣ ਲੱਗ ਗਿਆ। ਆਹ ਦਸ ਪੰਦਰਾਂ ਮਿੰਟ ਪਹਿਲਾਂ ਐਂ ਲੱਗਦਾ ਸੀਗਾ ਮੌਸਮ ਮੀਂਹ ਵਾਲਾ ਮੌਸਮ ਹੋਇਆ ਪਿਆ ਸੀਗਾ, ਤੇ ਹੁਣ ਕਾਡੀ ਧੁੱਪ ਕੱਢ ਲਈ, ਪੂਰੀ ਗਰਮੀ ਹੋ ਗਈ। ਤੇ ਮਤਲਬ ਕਿ ਪਰਮਾਤਮਾ ਵੀ ਮੂਡ ਚੇਂਜ ਕਰੀ ਜਾਂਦਾ।
ਕਦੇ ਠੰਡ ਕਰ ਲੈਂਦਾ, ਕਦੇ ਗਰਮੀ, ਕਦੇ ਮੀਂਹ ਪਾ ਦਿੰਦਾ। ਚਲ ਉਹਦੇ ਰੰਗ ਨੇ ਹਨਾ ਪਰਮਾਤਮਾ ਦੇ, ਇਹਦੇ ਵਿੱਚ ਕੋਈ ਤਾਂ ਕੀ ਕਰ ਸਕਦਾ ਹੈਗਾ, ਜੋ ਮਾਲਕ ਨੂੰ ਮਨਜ਼ੂਰ। ਵੈਸੇ ਜੇ ਇੱਕ ਗੱਲ ਸੋਚੀ ਜਾਵੇ, ਕਲਾਈਮੇਟ ਚੇਂਜ ਹੋਣ ਦਾ ਕਾਰਨ ਆਪਣੇ ਲੋਕ ਵੀ ਹੈਗੇ ਨੇਗੇ, ਕਿਉਂਕਿ ਆਪਾਂ ਕੁਦਰਤ ਨਾਲ ਪੰਗੇ ਇੰਨੇ ਜ਼ਿਆਦਾ ਲੈਣ ਲੱਗ ਗਏ, ਤੇ ਫਿਰ ਇਹ ਇਹ ਸਭ ਤਾਂ ਕੁਛ ਤਾਂ ਹੋਣਾ ਹੀ ਹੈ ਹਨਾ। ਅੱਜ ਹੀ ਬੰਦੇ ਮਿਲ ਗਏ ਸੀ ਆਪਾਂ ਨੂੰ, ਇਹ ਆਪ ਹੀ ਆ ਗਏ ਸੀ ਆਪਣੇ ਕੋਲ ਦੋ ਢਾਈ ਕੁ ਵਜੇ, ਕਹਿੰਦੇ ਸਪਰੇਅ ਤਾਂ ਨਹੀਂ ਉਹ ਕਰਨੀ, ਮੈਂ ਕਰਨੀ ਹੈ ਸਪਰੇਅ ਤਾਂ, ਤੇ ਚਲੋ ਵਧੀਆ ਅੱਜ ਹੋ ਜੂਗੀ।